ਲਓ ਜੀ, ਬੱਸ ਦੇ ਅੰਦਰ ਸਫ਼ਰ ਕਰ ਰਹੇ ਹਾਂ ਅਸੀਂ। ਠੀਕ ਹੈ ਜੀ, ਥੋੜ੍ਹਾ ਥੋੜ੍ਹਾ ਵਿਊ ਤੁਹਾਨੂੰ ਬਾਹਰਲਾ ਦਿਖਾਉਂਦੇ ਹਾਂ। romania ਦਾ ਇੱਕ ਬੜਾ ਵਧੀਆ ਦ੍ਰਿਸ਼ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਕਿਸ ਤਰ੍ਹਾਂ ਲੋਕੀ ਰਹਿੰਦੇ ਆ, ਕਿੱਦਾਂ ਹੱਸਦੇ ਖੇਡਦੇ ਆ, ਬੋਲਦੇ ਚੱਲਦੇ ਆ। ਸਕਰੀਨ ਲੱਗੀ ਹੁੰਦੀ ਹੈ ਇੱਥੇ ਬੱਸ ਦੇ ਅੰਦਰ ਔਰ ਕਾਰਡ ਵੀ ਲਗਾ ਕੇ ਬੱਸ ਦੇ ਵਿੱਚ ਹੀ ਟਿਕਟ ਮਿਲ ਜਾਂਦੀ ਹੈ। ਅਸੀਂ ਆਪਣਾ ਕਾਰਡ ਲਗਾ ਕੇ ਬੱਸ ਦੇ ਵਿੱਚੋਂ ਟਿਕਟ ਲੈ ਸਕਦੇ ਹਾਂ। ਐਕਸਟਰਾ ਟਿਕਟ ਵੀ ਬਾਹਰੋਂ ਮਿਲ ਜਾਂਦੀ ਹੈ, ਜਿਸ ਤਰ੍ਹਾਂ ਇੱਥੇ ਚੌਂਕ ਦੇ ਵਿੱਚ ਛੋਟੀਆਂ ਛੋਟੀਆਂ ਦੁਕਾਨਾਂ ਹੁੰਦੀਆਂ ਜਿੱਥੋਂ ਕਿ ਆਪਾਂ ਨੂੰ ਬੱਸ ਮਿਲ ਜਾਂਦੀ ਹੈ, ਟਿਕਟ ਮਿਲ ਜਾਂਦੀ ਹੈ। ਬੱਸ ਸਟਾਪੇਜ ਤੁਸੀਂ ਦੇਖ ਰਹੇ ਹੋ, ਡੋਰ ਆਟੋਮੈਟਿਕਲੀ ਖੁੱਲ੍ਹਦੇ ਆ ਅਤੇ ਬੰਦ ਹੁੰਦੇ ਆ। ਬੱਸ ਦਾ ਇੱਕ ਬਹੁਤ ਹੀ ਵਧੀਆ ਨਜ਼ਾਰਾ ਹੁੰਦਾ। ਕੋਈ ਬੱਸ ਦੀ ਕੋਈ ਜ਼ਿਆਦਾ ਆਵਾਜ਼ ਨਹੀਂ ਹੈਗੀ। ਇਲੈਕਟ੍ਰੋਨਿਕ ਬੱਸਾਂ ਹੈਗੀਆਂ ਸਾਰੀਆਂ, ਪੋਲਿਊਸ਼ਨ ਰਹਿਤ ਹੈ, ਪੋਲਿਊਸ਼ਨ ਨਹੀਂ ਫੈਲਾਉਂਦੀਆਂ। ਛੋਟਾ ਜਿਹਾ ਸਫ਼ਰ ਅਸੀਂ ਕਰਨਾ, ਨਾਲ ਨਾਲ ਤੁਹਾਨੂੰ ਵੀ ਸਫ਼ਰ ਕਰਵਾ ਰਹੇ ਹਾਂ romania ਦਾ। ਆਹ ਜਿਸ ਤਰ੍ਹਾਂ ਦੁਕਾਨ ਆਈ ਸੀ ਇੱਕ ਛੋਟੀ ਜਿਹੀ, ਜਿਹੜੀ ਕਿ ਸਾਨੂੰ ਟਿਕਟਾਂ ਵੀ ਪ੍ਰੋਵਾਈਡ ਕਰਦੀ ਹੈ। ਨਹੀਂ ਤਾਂ ਤੁਸੀਂ ਆਪਣੇ ਬੈਂਕ ਦੇ ਏ ਟੀ ਐਮ ਕਾਰਡ ਤੋਂ ਵੀ ਇੱਥੋਂ ਸਿੱਧੀ ਡਾਇਰੈਕਟ ਬੱਸ ਲੈ ਸਕਦੇ ਹੋ, ਬੱਸ ਦੇ ਵਿੱਚ ਹੀ ਟਿਕਟ ਲੈ ਸਕਦੇ ਹੋ। ਵਾਲ ਕਲੋਕ ਕਿੰਨਾ ਵਧੀਆ ਬਣਿਆ ਹੋਇਆ। ਛੋਟੇ ਛੋਟੇ ਨਜ਼ਾਰੇ, ਛੋਟੀਆਂ ਛੋਟੀਆਂ ਸੜਕਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਅਸੀਂ ਇੱਥੋਂ ਜਾ ਰਹੇ ਹਾਂ ਟੋਮਿਸ ਮਾਲ, ਉੱਥੋਂ ਥੋੜ੍ਹੀ ਜਿਹੀ ਸ਼ੋਪਿੰਗ ਕਰਾਂਗੇ। ਸ਼ੋਪਿੰਗ ਕਰਨ ਵਾਸਤੇ ਅਸੀਂ ਨਿਕਲੇ ਹਾਂ। ਚਲੋ ਨਾਲੇ ਤੁਹਾਨੂੰ ਛੋਟੀ ਜਿਹੀ ਜਰਨੀ ਵੀ ਹੋ ਜਾਏਗੀ। ਔਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਛੋਟੇ ਛੋਟੇ ਕੈਪਚਰ ਕਰਕੇ ਵਧੀਆ ਵਧੀਆ ਸੀਨ ਦਿਖਾਏ। ਮੈਗਾ ਇਮੇਜ ਮਾਰਕੀਟ ਹੈਗੀ ਹੈ, ਨਾਲ ਪੈਟਰੋਲ ਪੰਪ ਹੈ, ਮਿਨੀ ਫਾਰਮੇਸੀ ਹੈ। ਹੂੰ ਠੀਕ ਆ। ਬੱਸ ਬਿਲਕੁਲ ਖਾਲੀ ਹੋ ਗਈ ਹੈ, ਥੋੜ੍ਹੀਆਂ ਜਿਹੀਆਂ ਸਵਾਰੀਆਂ ਹੈਗੀਆਂ। ਇਹ ਬੈਠੇ ਆ, ਮੈਂ ਆ, ਮੇਰਾ ਫਰੈਂਡ ਆ, ਪਿੱਛੇ ਹੋਰ ਸੱਜਣ ਬੈਠੇ ਆ। ਹੈਲੋ। ਤੇ ਪੂਰੀ ਦੀ ਪੂਰੀ ਯਾਤਰਾ ਕਰਾਉਂਦੇ ਆ ਤੁਹਾਨੂੰ ਰੋਮਾਨੀਆ ਦੇ ਛੋਟੇ ਛੋਟੇ ਸੀਨ ਤੁਹਾਨੂੰ ਦਿਖਾਵਾਂਗੇ। ਟ੍ਰੈਫਿਕ ਦੇ ਰੂਲ ਸਾਰੇ ਫੋਲੋ ਕਰਦੇ ਆ। ਦੇਖੋ, ਪੈਟਰੋਲ ਪੰਪ 'ਤੇ ਤੁਹਾਨੂੰ ਕੋਈ ਬੰਦਾ ਨਜ਼ਰ ਨਹੀਂ ਆਊਗਾ ਕਿ ਜਿਹੜਾ ਵਰਕਰ ਹੋਵੇ। ਲੋਕੀ ਆਪੇ ਹੀ ਤੇਲ ਪਾਉਂਦੇ ਆ, ਆਪੇ ਹੀ ਪੈਸੇ ਜਮ੍ਹਾਂ ਕਰਦੇ ਆ। ਛੋਟੇ ਛੋਟੇ ਸੀਨ ਕੈਪਚਰ ਕਰਕੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਰੋਮਾਨੀਆ ਦਾ ਨਜ਼ਾਰਾ ਵੀ ਲੈ ਸਕੋ ਤੁਸੀਂ। ਸਾਡੀ ਬੱਸ ਸਿਟੀ ਤੋਂ ਬਾਹਰ ਜਾ ਰਹੀ ਹੈ। ਟੋਮੀਸ ਮਾਲ ਜਾਵਾਂਗੇ ਅਸੀਂ ਤੇ ਸਿਟੀ ਤੋਂ ਬਾਹਰ ਅਸੀਂ ਆ ਚੁੱਕੇ ਹਾਂ। ਤੁਸੀਂ ਦੇਖੋਗੇ ਹਰਿਆਲੀ ਦੇ ਨਾਲ ਨਾਲ ਤੁਹਾਨੂੰ ਸਮੁੰਦਰ ਵੀ ਨਜ਼ਰ ਆਏਗਾ ਬਿਲਡਿੰਗਾਂ ਦੇ। ਇਹ ਇੱਕ ਬਿਲਡਿੰਗ ਦੇ ਨਾਲ ਪਿਛਲੇ ਸਾਈਡ ਤੇ। ਇੱਥੇ ਅਗਰ ਗੌਰ ਨਾਲ ਦੇਖੋਗੇ ਤਾਂ ਫੁੱਲ ਆਪਣੇ ਆਪ ਹੀ ਖਿੜ ਜਾਂਦੇ ਆ। ਜਿੱਦਾਂ ਹੀ ਮੌਸਮ ਗਰਮੀ ਦਾ ਆਉਂਦਾ, ਗਰਮੀ ਤਾਂ ਇੱਥੇ ਆਉਂਦੀ ਨਹੀਂ, ਫੁੱਲ ਆਪਣੇ ਆਪ ਹੀ ਖਿੜ ਜਾਂਦੇ ਆ ਇੱਥੇ। ਹਰਿਆਲੀ ਦੇ ਨਾਲ ਨਾਲ ਫਲਾਵਰ ਵੀ ਬਹੁਤ ਹੀ ਜ਼ਬਰਦਸਤ। ਸਾਡੀ ਡੈਸਟੀਨੇਸ਼ਨ ਆਉਣ ਵਾਲੀ ਹੈ, ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਨਜ਼ਾਰਾ। ਫੁਲਵਾੜੀ ਕਿੰਨੀ ਵਧੀਆ ਹੈ, ਦੇਖੋ ਧਿਆਨ ਨਾਲ।
пятьдесят процентов, семьдесят пять, двадцать пять процентов грязная, пятьдесят процентов, семьдесят пять процентов грязная. По машине ведерочки стоят.
Under bridge.
То есть ветошь у нас сто сто процентов замасленная. А так она вообще должна быть разложена в бумаге, там, не дай бог ты возьмешь чистый лист и распечатаешь с двух, с двух сторон обязательно и
ਸਾਡੀ ਡੈਸਟੀਨੇਸ਼ਨ ਆਉਣ ਵਾਲੀ ਹੈ ਤੇ ਹੁਣ ਅਸੀਂ ਉਤਰਾਂਗੇ ਇੱਥੇ।
Нет, это мне уже про него потом пацки рассказали, что я говорю, я тут тусил с одним старым. Старым как дед.
ਵੱਡੀਆਂ ਵੱਡੀਆਂ ਕੰਪਨੀਆਂ ਦੇ ਵੱਡੇ ਵੱਡੇ ਮਾਲ। ਲਓ ਜੀ, ਟੋਮੀਸ ਅਸੀਂ ਆ ਗਏ ਹਾਂ। ਹਾਂਜੀ, ਪਹੁੰਚ ਗਏ ਜੀ। ਵਾਹ, ਲਓ ਜੀ, ਅਸੀਂ ਉਤਰ ਰਹੇ ਹਾਂ, ਦਰਵਾਜ਼ਾ ਖੁੱਲ੍ਹੇਗਾ। Welcome to mall. ਬੱਸਾਂ ਲੱਗੀਆਂ ਹੋਈਆਂ ਇੱਥੇ। ਦੇਖੋ ਕਿੱਡਾ ਤਗੜਾ ਮਾਲ ਆ।
ਕੇਅਰਫੁਲ ਟੌਮਸ। ਇੱਥੇ ਥੋੜ੍ਹੀ ਜਿਹੀ ਸ਼ਾਪਿੰਗ ਕਰਾਂਗੇ ਅਸੀਂ। ਇਸ ਬੱਸ ਦੇ ਵਿੱਚ ਅਸੀਂ ਆਏ ਆ। ਇਹ ਸਾਡੇ ਸੱਜਣ ਨੇ ਨਾਲ ਸਾਡੇ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ, ਸ਼ੇਅਰ ਕਰ ਰਿਹਾ ਤੁਹਾਡੇ ਨਾਲ ਅੱਜ ਇੱਥੇ ਦੀ ਵੀਡੀਓ। ਤੁਹਾਨੂੰ ਮਾਲ ਦਿਖਾਉਂਦੇ ਹਾਂ। ਜਸਟ ਅਸੀਂ ਅੰਦਰ ਜਾ ਰਹੇ ਹਾਂ। ਤੁਹਾਨੂੰ ਇੱਥੇ ਦੀ ਵੀਡੀਓ ਦਿਖਾਉਂਦੇ ਆ, ਨਾਲੇ ਤੁਹਾਨੂੰ ਮਾਲ ਦੀ ਸੈਰ ਕਰਾਉਂਦੇ ਆ। ਅਕਸਰ ਲੋਕ ਇੱਥੇ ਛੁੱਟੀ ਵਾਲੇ ਦਿਨ ਤਾਂ ਆ ਜਾਂਦੇ ਆ। ਬਾਹਰ ਸਰਕਸ ਵੀ ਲੱਗੀ ਹੋਈ ਆ, ਉਹਦੇ ਬਾਰੇ ਮੈਨੂੰ ਪਤਾ ਨਹੀਂ ਸੀਗਾ। ਸਰਕਸ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਛੋਟਾ ਜਿਹਾ ਸੀਨ ਦਿਖਾਈਏ।